ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਜੀ ਮੱਟ ਸਾਹਿਬ, ਜਿਸ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਚੋਲਾ ਨੀਲਾ ਜੋ ਹੈ ਮਾਤਾ ਜੀ ਨੇ ਰੰਗਿਆ ਸੀ ਮਾਛੀਵਾੜੇ ਦੇ ਵਿੱਚ, ਤੇ ਆਪਣੇ ਚਵਾਰੇ ਵਿੱਚ ਰਹਿੰਦਿਆਂ ਹੀ ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕੀਤਾ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਮਾਛੀਵਾੜੇ ਦੇ ਜੰਗਲਾਂ ਵਿੱਚ ਆਰਾਮ ਕਰਦੇ ਹੋਏ ਬਾਅਦ ਵਿੱਚ ਮਾਤਾ ਜੀ ਪਾਸੋਂ ਆਪ ਆ ਕੇ ਉਹਨਾਂ ਦੇ ਚਵਾਰਾ ਸਾਹਿਬ ਤੋਂ ਚੋਲਾ ਲਿਆ ਸੀ। ਉਹ ਚੋਲਾ ਇਸ ਮੱਠ ਦੇ ਵਿੱਚ ਨੀਲਾ ਰੰਗਿਆ ਗਿਆ ਸੀ। ਇਹ ਹੈ ਉਹ ਮੱਠ ਸਾਹਿਬ, ਚੁਬਾਰਾ ਸਾਹਿਬ, ਜਿੱਥੋਂ ਮਾਛੀਵਾੜਾ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਮਾਤਾ ਜੀ ਕੋਲ ਪਾਸੋਂ ਆ ਕੇ ਉਹ ਚੋਲਾ, ਨੀਲਾ ਚੋਲਾ ਜੋ ਹੈ ਇਸ ਵਿੱਚ ਰੰਗਿਆ ਗਿਆ ਸੀ, ਉਹ ਪ੍ਰਾਪਤ ਕੀਤਾ ਸੀ। ਆਪ ਦਰਸ਼ਨ ਕਰ ਰਹੇ ਹੋ ਮੱਠ ਸਾਹਿਬ। ਇਹ ਮੱਠ ਮਾਛੀਵਾੜਾ ਦੇ ਵਿੱਚ ਬਾਜ਼ਾਰ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਉੱਥੇ ਰੱਖਿਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ।